ਮੌਕਾ ਪ੍ਰਸਤ ਲੋਕਾਂ ਬਾਰੇ ਅਸੀਂ ਬਹੁਤ ਸੁਣਿਆ ਹੈ ਕਿ ਪਹਿਲਾਂ ਜਿਹੜੇ ਬਹੁਤ ਕਰੀਬੀ ਹੁੰਦੇ ਆ, ਪਰ ਜਦੋਂ ਕੋਈ ਮੁਸ਼ਕਲ ਆ ਜਾਵੇ ਫਿਰ ਸਾਰੇ ਸਾਥ ਛੱਡ ਜਾਂਦੇ ਆ, ਫਿਰ ਕੋਈ ਵੀ ਨੇੜੇ ਨਹੀਂ ਆਉਂਦਾ। ਲੇਕਿਨ ਅਸੀਂ ਆਪ ਜੀ ਦੇ ਨਾਲ ਐਸੀ ਦਾਸਤਾਨ ਦੀ ਸਾਂਝ ਪਾਵਾਂਗੇ ਕਿ ਜਿਹਨੇ ਮੁਸ਼ਕਲ ਦੇ ਵੇਲੇ ਸਾਥ ਦਿੱਤਾ, ਮੁਸੀਬਤ ਦੇ ਵਿੱਚ ਜਿਹਨੇ ਸੀ ਉਹ ਬਾਂਹ ਫੜੀ ਔਰ ਆਪਣਾ ਆਪ ਕੁਰਬਾਨ ਕਰਕੇ ਵੀ ਆਪਣੇ ਮਿੱਤਰ ਦੇ ਪੁੱਤਰ ਦੀ ਜਾਨ ਬਚਾਈ ਸੀ। ਇਹ ਕੌਣ ਸੀ ਮਹਾਨ ਸ਼ਖਸੀਅਤ ਤੇ ਇਹ ਸਾਰੀ ਘਟਨਾ ਕਿਵੇਂ ਵਾਪਰਦੀ ਹੈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇਰੀ ਵੀਡੀਓ ਅਸੀਂ ਆਪ ਜੀ ਦੇ ਨਾਲ ਸਾਂਝੀ ਕੀਤੀ ਸੀ ਕਿ ਜਦੋਂ ਮੱਸੇ ਰੰਗੜ ਨੇ sri darbar sahib ਦੇ ਵਿੱਚ ਆਣ ਕੇ ਦਰ sri darbar sahib ਦੀ ਮਰਿਆਦਾ ਜਿਹੜੀ ਸੀ ਉਹਨੂੰ ਵਿਗਾੜਨ ਦਾ ਯਤਨ ਕੀਤਾ, ਉੱਥੇ ਆਣ ਕੇ ਹੁੱਕਾ ਪੀਤਾ, ਉੱਥੇ ਬੀੜੀਆਂ ਪੀਤੀਆਂ, ਵੇਸਵਾਵਾਂ ਦੇ ਨਾਚ ਨਚਾਏ, ਸ਼ਰਾਬ ਦੇ ਦੌਰ ਚਲਾਏ, ਤਾਂ ਫਿਰ ਦੋ ਯੋਧੇ ਜਿਹੜੇ ਆ ਉਹ ਬੀਕਾਨੇਰ ਦੀ ਧਰਤੀ ਤੋਂ ਆਉਂਦੇ ਆ, ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ। ਆਣ ਕੇ ਗਿਆਰਾਂ ਅਗਸਤ ਸੰਨ ਸਤਾਰਾਂ ਸੌ ਚਾਲੀ ਈਸਵੀ ਨੂੰ ਮੱਸੇ ਦਾ ਸਿਰ ਵੱਢ ਕੇ ਜਿਹੜਾ ਵਾ ਉਹ ਘੋੜੇ ਤੇ ਸਵਾਰ ਹੋ ਕੇ ਬੀਕਾਨੇਰ ਦੇ ਜੰਗਲਾਂ ਵਾਲੇ ਪਾਸੇ ਨੂੰ ਫੇਰ ਦੁਬਾਰਾ ਚਲੇ ਜਾਂਦੇ ਆ। ਜਦੋਂ ਮੱਸੇ ਰੰਗੜ ਦੇ ਸਿਰ ਵੱਢਣ ਦੀ ਖਬਰ ਪੰਜਾਬ ਦੇ ਲੋਕਾਂ ਦੇ ਵਿੱਚ ਜਾਂਦੀ ਹੈ ਤਾਂ ਚਾਰੇ ਪਾਸੇ ਜਿਹੜੀ ਹੈ ਉਹ ਇੱਕ ਹਲਚਲ ਮੱਚ ਜਾਂਦੀ ਹੈ ਕਿ ਸਿੱਖ ਜਿਹੜੇ ਅਜੇ ਵੀ ਹੈਗੇ ਆ ਔਰ ਏਡੇ ਵੱਡੇ ਫੌਜਦਾਰ ਦਾ ਸਿਰ ਜਿਹੜਾ ਉਹ ਚਿੱਟੇ ਦਿਨ ਵੱਢ ਕੇ ਲੈ ਗਏ ਔਰ ਕਿਸੇ ਨੂੰ ਖਬਰ ਤੱਕ ਵੀ ਜਿਹੜੀ ਉਹ ਨਹੀਂ ਖਾਲਸੇ ਨੇ ਹੋਣ ਦਿੱਤੀ। ਜਦੋਂ ਇਸ ਗੱਲ ਦਾ ਪਤਾ ਮੱਸੇ ਦੇ ਪਰਿਵਾਰ ਨੂੰ ਲੱਗਾ, ਮੱਸੇ ਦੀ ਬੇਗਮ, ਮੱਸੇ ਦੇ ਭਰਾ, ਮੱਸੇ ਦੇ ਭਤੀਜੇ ਜਿਹੜੇ ਆ ਉਹ ਮੱਸੇ ਰੰਗੜ ਦਾ ਧੜ ਚੁੱਕਦੇ ਆ, ਜਿਹੜਾ ਬਿਨਾਂ ਸਿਰ ਤੋਂ ਸੀ ਉਹਨੂੰ ਗੱਡੇ ਦੇ ਵਿੱਚ ਰੱਖਦੇ ਆ ਤੇ ਅੰਮ੍ਰਿਤਸਰ ਤੋਂ ਲਾਹੌਰ ਵਾਲੇ ਪਾਸੇ ਨੂੰ ਚਲੇ ਜਾਂਦੇ ਆ। ਜਾ ਕੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਬਿਨਾਂ ਸਿਰ ਤੋਂ ਧੜ ਰੱਖ ਕੇ ਧਾਹਾਂ ਮਾਰ-ਮਾਰ ਕੇ ਮੱਸੇ ਦੀ ਬੇਗਮ ਜਿਹੜੀ ਆ ਉਹ ਰੋਂਦੀ ਹੈ, ਕੀਰਨੇ ਪਾਉਂਦੀ ਹੈ ਤੇ ਕਹਿੰਦੀ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ, ਦੱਸ ਤੇਰਾ ਕਾਹਦਾ ਰਾਜ ਹੈ, ਤੇਰੇ ਰਾਜ ਵਿੱਚ ਮੇਰੇ ਪਤੀ ਦਾ ਸਿਰ ਵੱਢ ਕੇ ਲੈ ਗਏ ਤੇ ਬਿਨਾਂ ਸਿਰ ਤੋਂ ਲੋਥ ਜਿਹੜੀ ਆ ਉਹ ਤੇਰੇ ਸਾਹਮਣੇ ਪਈ ਹੈ। ਤੂੰ ਸਿੱਖਾਂ ਨੂੰ ਮਾਰ ਮਾਰ ਕੇ ਥੱਕ ਗਿਆ, ਪਰ ਸਿੱਖ ਜਿਹੜੇ ਫਿਰ ਵੀ ਨਹੀਂ ਮੁੱਕੇ, ਪਰ ਬਿਨਾਂ ਕਿਸੇ ਕਾਰਨ ਮੇਰੇ ਜਿਹੜਾ ਮੇਰਾ ਜਿਹੜਾ ਪਤੀ ਹੈ ਉਹਨੂੰ ਕਿਉਂ ਤੂੰ ਮਰਵਾ ਦਿੱਤਾ। ਹੁਣ ਇਸ ਤਰ੍ਹਾਂ ਦੇ ਨਾਲ ਜਦੋਂ ਉਹਨੂੰ ਤਾਨੇ ਤੇ ਮਿਹਣੇ ਸੁਣਨ ਵਾਸਤੇ ਮਿਲਦੇ ਹੈ ਤੇ ਜ਼ਕਰੀਆ ਖਾਨ ਜਿਹੜਾ ਬੜਾ ਕਲਪ ਜਾਂਦਾ ਹੈ। ਜ਼ਕਰੀਆ ਖਾਨ ਸੋਚਦਾ ਮੈਂ ਤੇ ਥੱਕ ਗਿਆ ਹਾਂ ਮਾਰ ਮਾਰ ਕੇ, ਸਿੱਖਾਂ ਦੇ ਸਿਰਾਂ ਦੇ ਮੁੱਲ ਤੱਕ ਪਾਏ ਗਏ, ਪਰ ਖਾਲਸਾ ਜਿਹੜਾ ਅਜੇ ਵੀ ਜੀਂਦਾ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਮੱਸੇ ਦੀ ਮੌਤ ਦੀ ਖਬਰ ਸੁਣ ਕੇ ਤੇ ਮੱਸੇ ਦਾ ਬਿਨਾਂ ਸਿਰ ਤੋਂ ਪਿਆ ਸਾਹਮਣੇ ਧੜ ਵੇਖ ਕੇ ਜ਼ਕਰੀਆ ਖਾਂ ਕਲਪਿਆ ਹੋਇਆ ਇਲਾਕੇ ਦੇ ਚੌਧਰੀਆਂ ਨੂੰ ਸੱਦਦਾ ਹੈ। ਇਲਾਕੇ ਦੇ ਸਾਰੇ ਚੌਧਰੀ ਜਿਹੜੇ ਸੀ ਇਕੱਠੇ ਕਰਕੇ ਜ਼ਕਰੀਆ ਖਾਨ ਨੇ ਆਪਣੇ ਹੱਥ ਵਿੱਚ ਡਾਂਗ ਫੜੀ ਤੇ ਉਹ ਜਿੰਨੇ ਚੌਧਰੀ ਸੀ ਉਹਨਾਂ ਦਾ ਖੂਬ ਕੁਟਾਪਾ ਜਿਹੜਾ ਉਹ ਚਾੜਿਆ। ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਕੋਲੋਂ ਜਗੀਰਾਂ ਲਈਆਂ, ਮੇਰੇ ਕੋਲੋਂ ਇਨਾਮ ਲਏ ਕਿ ਸਾਰੇ ਸਿੱਖ ਜਿਹੜੇ ਅਸੀਂ ਖਤਮ ਕਰਤੇ ਆ, ਤੇ ਫਿਰ ਆਹ ਸਿੱਖ ਕਿੱਥੋਂ ਆ ਗਏ ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ। ਹੁਣ ਉਸ ਵੇਲੇ ਦੇ ਨਾਲ ਉਹ ਜਿੰਨੇ ਵੀ ਮੁਖਬਰ ਸਨ, ਜਿਹੜੇ ਚੌਧਰੀ ਸੀ, ਜਿਹੜੇ ਟੌਟ ਸਨ, ਉਹਨਾਂ ਨੇ ਬਥੇਰਾ ਅੱਗੋਂ ਕਹਿਣ ਦਾ ਯਤਨ ਕੀਤਾ ਕਿ ਇਹ ਕਿਤੇ ਕਿਤੇ ਸਿੱਖ ਜਿਹੜੇ ਜੰਗਲਾਂ 'ਚੋਂ ਆ ਗਏ ਹੋਣਗੇ, ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਕੋਈ ਵੀ ਸਿੱਖ ਜਿਹੜਾ ਨਹੀਂ ਰਹਿੰਦਾ। ਜ਼ਕਰੀਆ ਖਾਂ ਕਲਪਿਆ ਹੋਇਆ ਚੌਧਰੀਆਂ ਨੂੰ ਕਹਿਣ ਲੱਗਿਆ ਵੀ ਜਾਂ ਤੇ ਮੈਨੂੰ ਮੱਸੇ ਰੰਗੜ ਦੇ ਕਾਤਲਾਂ ਦਾ ਜਿਹੜਾ ਵਾ ਉਹ ਪਤਾ ਕੱਢ ਕੇ ਦਿਓ, ਨਹੀਂ ਤਾਂ ਫਿਰ ਜਿਹੜਾ ਵਾ ਇਹ ਖੂਨ ਦਾ ਬਦਲਾ ਮੈਂ ਤੁਹਾਡੇ ਕੋਲੋਂ ਲੈਣਾ। ਉਸ ਵੇਲੇ ਦੇ ਨਾਲ ਜਿਹੜੇ ਬਾਕੀ ਚੌਧਰੀ ਸੀ ਉਹ ਵੀ ਆਪਣੇ ਪਿੰਡਾਂ ਨੂੰ ਵਾਪਸ ਚਲੇ ਗਏ, ਲੇਕਿਨ ਇਹਨਾਂ ਦੇ ਵਿੱਚੋਂ ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ ਸੀ। ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲੇ ਨੇ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਉਹ ਸ਼ਹੀਦ ਕਰਵਾਇਆ ਸੀ। ਭਾਈ ਤਾਰੂ ਸਿੰਘ ਹੋਣਾਂ ਦੀ ਖਬਰ ਵੀ ਇਹਨੇ ਦਿੱਤੀ ਸੀ ਤੇ ਬਾਅਦ ਵਿੱਚ ਭਾਈ ਮਹਿਤਾਬ ਸਿੰਘ ਨੂੰ ਵੀ ਇਹਨੇ ਫੜਾਇਆ ਸੀ। ਇਹ ਜਿਹੜਾ ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ ਸੀ, ਫਿਰ ਇਹਨੇ ਇੱਕ ਦਿਨ ਜਾ ਕੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਕਿਹਾ ਕਿ ਮੱਸੇ ਰੰਗੜ ਦੇ ਕਾਤਲਾਂ ਦਾ ਮੈਨੂੰ ਪਤਾ ਲੱਗ ਗਿਆ। ਜਾਂ ਉਸ ਵੇਲੇ ਦੇ ਨਾਲ ਜ਼ਕਰੀਆ ਖਾਂ ਕਹਿਣ ਲੱਗਿਆ ਵੀ ਦੱਸ ਮੱਸੇ ਦੇ ਕਾਤਲ ਕੌਣ ਹੈ? ਤਾਂ ਫਿਰ ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ ਦੱਸਦਾ ਹੈ ਕਿ ਇੱਕ ਸੁੱਖਾ ਸਿੰਘ ਜੀ ਮਾੜੀ ਕੰਬੋ ਕੇ ਰਹਿਣ ਵਾਲਾ ਹੈ ਤੇ ਦੂਸਰਾ ਮਹਿਤਾਬ ਸਿੰਘ ਮੀਰਾਂ ਕੋਟ ਦਾ ਰਹਿਣ ਵਾਲਾ ਹੈ। ਤਾਂ ਉਸੇ ਵੇਲੇ ਦੇ ਨਾਲ ਜ਼ਕਰੀਆ ਖਾਂ ਕਹਿਣ ਲੱਗਿਆ ਵੀ ਜਾਓ ਮੀਰਾਂ ਕੋਟ ਦੇ ਵਿੱਚੋਂ ਮਹਿਤਾਬ ਸਿੰਘ ਨੂੰ ਫੜ ਕੇ ਲਿਆਓ। ਹਰ ਭਗਤ ਨਿਰੰਜਣੀਆ ਕਹਿਣ ਲੱਗਿਆ ਵੀ ਜ਼ਕਰੀਆ ਖਾਂ ਭੋਲੀਆਂ ਗੱਲਾਂ ਕਰਦਾ ਹੈ, ਉਹ ਇੱਥੇ ਥੋੜ੍ਹੀ ਬੈਠਾ ਹੈ, ਉਹ ਤਾਂ ਸਿਰ ਵੱਢ ਕੇ ਬੀਕਾਨੇਰ ਦੇ ਜੰਗਲਾਂ ਵਿੱਚ ਚਲਿਆ ਗਿਆ। ਤਾਂ ਉਸ ਵੇਲੇ ਦੇ ਨਾਲ ਫਿਰ ਜ਼ਕਰੀਆ ਖਾਂ ਕਹਿਣ ਲੱਗਿਆ ਵੀ ਫਿਰ ਦੱਸ ਮੈਂ ਮੱਸੇ ਦੀ ਬੇਗਮ ਨੂੰ ਕੀ ਮੂੰਹ ਵਿਖਾਵਾਂ, ਉਹਨੂੰ ਕਿਵੇਂ ਖੂਨ ਲਿਆ ਕੇ ਦੇਵਾਂ ਕਿ ਉਹਦਾ ਜਿਹੜਾ ਗੁੱਸਾ ਵਾ ਸ਼ਾਂਤ ਹੋਵੇ, ਮੈਂ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਬਦਲਾ ਲੈ ਸਕਦਾ। ਹਰ ਭਗਤ ਨਿਰੰਜਣੀਆ ਕਹਿਣ ਲੱਗਿਆ ਵੀ ਬਦਲਾ ਲੈ ਸਕਦਾ। ਮਹਿਤਾਬ ਸਿੰਘ ਦਾ ਪਰਿਵਾਰ, ਉਹਦਾ ਬੱਚਾ ਸੱਤ ਕੁ ਸਾਲ ਦਾ ਰਾਏ ਸਿੰਘ ਜਿਹੜਾ ਵਾ ਉਹ ਮੀਰਾਂਕੋਟ ਵਿੱਚ ਹੀ ਰਹਿੰਦਾ। ਜੇ ਤੂੰ ਰਾਏ ਸਿੰਘ ਨੂੰ ਮਾਰ ਕੇ ਉਹਦਾ ਖੂਨ ਕੱਢ ਕੇ ਮੱਸੇ ਦੀ ਬੇਗਮ ਨੂੰ ਦੇ ਦੇਵੇਂ ਤੇ ਮੱਸੇ ਦੀ ਬੇਗਮ ਦਾ ਗੁੱਸਾ ਜਿਹੜਾ ਉਹ ਸ਼ਾਂਤ ਹੋ ਜਾਵੇਗਾ। ਉਸ ਵੇਲੇ ਦੇ ਨਾਲ ਜ਼ਕਰੀਆ ਖਾਨ ਨੇ ਫੌਜ ਦਿੱਤੀ, ਨੂਰਦੀਨ ਦੀ ਅਗਵਾਈ ਹੇਠ ਜਿਹੜਾ ਵਾ ਉਹ ਆਣ ਕੇ ਮੀਰਾਂਕੋਟ ਨੂੰ ਘੇਰਾ ਪਾਇਆ ਗਿਆ। ਹੁਣ ਫੜਨਾ ਤੇ ਇੱਕ ਸੱਤ ਸਾਲ ਦਾ ਬੱਚਾ ਸੀ, ਕਿਹੜਾ ਅਗਲੇ ਬੰਨੇ ਸਿੱਖਾਂ ਦੇ ਨਾਲ ਕੋਈ ਟੱਕਰ ਹੋਣੀ ਸੀ। ਹੁਣ ਹਰ ਕੋਈ ਜਿਹੜਾ ਸੀ ਉਹ ਨਾਲ ਤੁਰਿਆ ਕਿ ਬੱਚੇ ਨੂੰ, ਰਾਏ ਸਿੰਘ ਨੂੰ ਫੜਨ ਵਾਸਤੇ ਜਾਣਾ ਹੈ। ਜਣਾ ਖਣਾ ਜਿਹੜਾ ਸੀ ਉਹ ਨਾਲ ਤੁਰਿਆ, ਉਹਦੇ ਨਾਲ ਇਲਾਕੇ ਦੇ ਚੌਧਰੀ ਵੀ ਤੁਰ ਪਏ, ਹਰ ਭਗਤ ਨਿਰੰਜਣੀਆਂ ਵੀ ਤੁਰਿਆ, ਮੱਸੇ ਦੇ ਜਿਹੜੇ ਭਰਾ ਤੇ ਭਤੀਜੇ ਸੀ ਉਹ ਵੀ ਫੌਜ ਦੇ ਨਾਲ ਤੁਰ ਪੈਂਦੇ ਆ। ਵਾਹੋ ਦਾਹੀ ਕਰਦੀ ਹੋਈ ਫੌਜ ਆਣ ਕੇ ਮੀਰਾਂਕੋਟ ਨੂੰ ਘੇਰਾ ਪਾ ਲੈਂਦੀ ਹੈ। ਪਿੰਡ ਤੋਂ ਬਾਹਰ-ਬਾਹਰ ਆਣ ਕੇ ਨੂਰਦੀਨ ਆਪਣਾ ਡੇਰਾ ਲਾ ਕੇ ਬੈਠ ਜਾਂਦਾ ਹੈ ਤੇ ਫਿਰ ਪਿੰਡ ਦੇ ਚੌਧਰੀ ਨੱਥੇ ਖਹਿਰੇ ਨੂੰ ਸੁਨੇਹਾ ਭੇਜਿਆ ਜਾਂਦਾ ਹੈ ਵੀ ਤੈਨੂੰ ਨੂਰਦੀਨ ਜਿਹੜਾ ਉਹ ਸੱਦਦਾ ਹੈ। ਜਦੋਂ natha khehra ਸਾਹਮਣੇ ਆਇਆ ਤੇ ਫਿਰ ਉਸ ਵੇਲੇ ਦੇ ਨਾਲ ਨੱਥੇ ਖਹਿਰੇ ਨੂੰ ਕਿਹਾ ਗਿਆ ਵੀ ਮਹਿਤਾਬ ਸਿੰਘ ਦਾ ਪੁੱਤਰ ਰਾਏ ਸਿੰਘ ਇੱਥੇ ਰਹਿੰਦਾ ਹੈ, ਤੂੰ ਉਹਨੂੰ ਸਾਡੇ ਸਾਹਮਣੇ ਪੇਸ਼ ਕਰ। ਹੁਣ ਵਿਚਲੀ ਇੱਕ ਹੋਰ ਗੱਲ ਸੀ ਕਿ ਮਹਿਤਾਬ ਸਿੰਘ ਤੇ ਨੱਥੇ ਖਹਿਰੇ ਨੇ ਆਪਸ ਵਿੱਚ ਪੱਗ ਵਟਾਈ ਹੋਈ ਸੀ।
ਇਹ ਦੋਵੇਂ ਬੜੇ ਪੱਕੇ ਆਪਸ ਦੇ ਵਿੱਚ ਮਿੱਤਰ ਸੀ ਤੇ ਜਿਸ ਦਿਨ ਮਹਿਤਾਬ ਸਿੰਘ ਨੇ ਮੱਸੇ ਨੂੰ ਮਾਰਨਾ ਸੀ, ਉਹਦੇ ਤੋਂ ਇੱਕ ਰਾਤ ਪਹਿਲਾਂ ਮਹਿਤਾਬ ਸਿੰਘ ਜਿਹੜਾ ਸੀ ਨੱਥੇ ਖਹਿਰੇ ਦੇ ਘਰ ਜਾਂਦਾ ਹੈ ਤੇ ਜਾ ਕੇ ਕਹਿੰਦਾ, ਨੱਥਿਆ, ਮੈਂ ਕੱਲ੍ਹ ਨੂੰ ਮੈਂ ਜਿਹੜਾ ਵਾ ਮੱਸੇ ਰੰਗੜ ਨੂੰ ਮਾਰ ਕੇ ਚਲੇ ਜਾਣਾ ਹੈ, ਪਰ ਮੇਰੇ ਤੋਂ ਬਾਅਦ ਮੇਰੇ ਪੁੱਤਰ ਦੀ ਜ਼ਿੰਮੇਵਾਰੀ ਤੇਰੀ ਹੋਵੇਗੀ। ਮੈਂ ਤੇਰੇ ਹੱਥ ਵਿੱਚ ਆਪਣੇ ਪੁੱਤਰ ਦੀ ਬਾਂਹ ਫੜਾ ਕੇ ਚੱਲਿਆ ਤੇ ਮੇਰੇ ਪੁੱਤਰ ਨੂੰ ਜਿਹੜਾ ਤੂੰ ਪਾਲਣਾ ਤੇ ਇਹਦੀ ਰੱਖਿਆ ਵੀ ਕਰਨੀ ਹੈ। ਹੁਣ ਇਹ ਗੱਲ ਜਿਹੜੀ ਹੈ ਇਹ ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ ਜਾਣਦਾ ਸੀ। ਅਸਲ ਦੇ ਵਿੱਚ natha khehra ਜਿਹੜਾ ਇੱਕ ਚੰਗਾ ਚੌਧਰੀ ਸੀ, ਇਹ ਜਿਹੜਾ ਸੀ ਉਸ ਵੇਲੇ ਦੇ ਨਾਲ ਸਿੱਖਾਂ ਦੀ ਹਮਾਇਤ ਵੀ ਕਰਦਾ ਸੀ ਔਰ ਇੱਕ ਚੰਗੇ ਇਮਾਨਦਾਰ ਕਿਰਦਾਰ ਵਾਲਾ ਜਿਹੜਾ ਬੰਦਾ ਸੀ। ਤਾਂ ਉਸ ਵੇਲੇ ਦੇ ਨਾਲ ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲੇ ਦੀ ਅੱਖ ਵਿੱਚ natha khehra ਜਿਹੜਾ ਉਹ ਰੜਕਦਾ ਸੀ। ਉਹ ਚਾਹੁੰਦਾ ਸੀ ਕਿ ਅੱਜ ਜਾਂ ਤੇ ਰਾਏ ਸਿੰਘ ਮਾਰ ਦਿੱਤਾ ਜਾਏਗਾ ਤੇ ਜੇ ਨੱਥੇ ਖਹਿਰੇ ਨੇ ਅੱਗੋਂ ਰਾਏ ਸਿੰਘ ਨੂੰ ਪੇਸ਼ ਨਾ ਕੀਤਾ ਤੇ natha khehra ਵੀ ਮਾਰ ਦਿੱਤਾ ਜਾਵੇਗਾ, ਕਿਉਂਕਿ ਇੰਨੀ ਵੱਡੀ ਫੌਜ ਚੜ੍ਹ ਕੇ ਆਈ, ਇਹਨਾਂ ਛੱਡਣਾ ਤੇ ਹੈ ਹੀ ਨਹੀਂ। ਹੁਣ ਜਦੋਂ ਕਿਹਾ ਗਿਆ ਨੱਥੇ ਖਹਿਰੇ ਨੂੰ ਵੀ ਰਾਏ ਸਿੰਘ ਨੂੰ ਪੇਸ਼ ਕਰ, ਤਾਂ ਉਸ ਵੇਲੇ ਨੱਥਾ ਕਹਿਣ ਲੱਗਿਆ ਵੀ ਤਿੰਨ ਪੀੜ੍ਹੀਆਂ ਤੋਂ ਅਸੀਂ ਹਕੂਮਤ ਦੇ ਵਫਾਦਾਰ ਹਾਂ, ਤਿੰਨ ਪੀੜ੍ਹੀਆਂ ਤੋਂ ਅਸੀਂ ਪਿੰਡ ਦੇ ਜਿਹੜੇ ਉਹ ਚੌਧਰੀ ਹਾਂ, ਤਾਂ ਮੈਂ ਤਿੰਨ ਪੀੜ੍ਹੀਆਂ ਤੋਂ ਵਫਾਦਾਰੀ ਦਾ ਵਾਸਤਾ ਪਾ ਕੇ ਕਹਿਣਾ ਵੀ ਬੱਚੇ ਨੂੰ ਬਖਸ਼ ਦਿੱਤਾ ਜਾਏ, ਬੱਚੇ ਨੂੰ ਕੁਛ ਨਾ ਕਿਹਾ ਜਾਏ। ਜੋ ਮਹਿਤਾਬ ਸਿੰਘ ਨੇ ਕੀਤਾ ਹੈ ਉਹਦੀ ਸਜ਼ਾ ਜਿਹੜੀ ਹੈ ਉਹ ਉਹਦੇ ਪੁੱਤਰ ਰਾਏ ਸਿੰਘ ਨੂੰ ਨਹੀਂ ਮਿਲਣੀ ਚਾਹੀਦੀ। ਅੱਗੋਂ ਨੂਰਦੀਨ ਬੜੇ ਗੁੱਸੇ ਦੇ ਵਿੱਚ ਬੋਲਿਆ ਵੀ ਤੂੰ ਖਾਨਾ ਹਕੂਮਤ ਦਾ ਹੈ ਤੇ ਯਾਰੀ ਜਿਹੜੀ ਹੈ ਉਹ ਬਾਗੀਆਂ ਦੇ ਨਾਲ ਲਾਈ ਹੋਈ ਹੈ, ਛੇਤੀ ਪੇਸ਼ ਕਰ, ਨਹੀਂ ਤਾਂ ਜਿਹੜਾ ਵਾ ਤੇਰਾ ਵੀ ਉਹੀ ਹਸ਼ਰ ਕੀਤਾ ਜਾਵੇਗਾ ਜਿਹੜਾ ਹਸ਼ਰ ਅਸੀਂ ਰਾਏ ਸਿੰਘ ਦਾ ਕਰਨਾ। ਨੱਥਾ ਸਿਆਣਾ ਸੀ, ਚੁੱਪ ਕਰਕੇ ਨੀਵੀਂ ਪਾ ਕੇ ਘਰ ਨੂੰ ਤੁਰ ਪੈਂਦਾ ਹੈ। ਘਰ ਜਾ ਕੇ ਜਦੋਂ ਨੀਵੀਂ ਜਿਹੀ ਪਾ ਕੇ ਘਰ ਦੇ ਵਿੱਚ ਵੜਦਾ ਏ ਤੇ ਅੱਗੋਂ ਨੱਥੇ ਖਹਿਰੇ ਦਾ ਪੁੱਤਰ ਪੁੱਛਦਾ ਏ ਕਿ ਪਿਤਾ ਜੀ ਕੀ ਗੱਲ ਹੈ, ਨੂਰਦੀਨ ਫੌਜ ਆਈ ਹੋਈ ਹੈ ਲਾਹੌਰ ਤੋਂ ਚੜ੍ਹ ਕੇ, ਕਾਹਦੇ ਵਾਸਤੇ ਆਈ ਹੈ? ਤਾਂ ਉਸ ਵੇਲੇ ਇੱਕ ਕੋਨੇ ਦੇ ਵਿੱਚ ਖੇਡਦੇ ਹੋਏ ਰਾਏ ਸਿੰਘ ਵੱਲ ਵੇਖ ਕੇ natha khehra ਕਹਿੰਦਾ ਏ ਵੀ ਰਾਏ ਸਿੰਘ ਨੂੰ ਫੜਨ ਵਾਸਤੇ ਆਏ ਆ। ਪੁੱਤਰ ਨੇ ਕਿਹਾ, ਪਿਤਾ ਜੀ ਫਿਰ ਤੁਸੀਂ ਕੀ ਸੋਚਿਆ? ਤੇ ਉਸ ਵੇਲੇ ਪਿਤਾ ਨੇ ਕਿਹਾ ਕਿ ਪੁੱਤਰਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹਿੰਦੂਆਂ ਦੀ ਬਾਂਹ ਫੜੀ ਸੀ, ਆਪਣਾ ਸੀਸ ਕੁਰਬਾਨ ਕਰ ਦਿੱਤਾ, ਲੇਕਿਨ ਉਹਨਾਂ ਨੇ ਬਾਂਹ ਨਹੀਂ ਸੀ ਛੱਡੀ, ਤੇ ਅਸੀਂ ਹੁਣ ਰਾਏ ਸਿੰਘ ਦੀ ਬਾਂਹ ਫੜੀ ਹੈ ਤੇ ਬਾਂਹ ਫੜੀ ਦੀ ਲਾਜ ਰੱਖਣੀ ਹੈ, ਅਸੀਂ ਬਾਂਹ ਨਹੀਂ ਛੱਡ ਸਕਦੇ, ਰਾਏ ਸਿੰਘ ਨੂੰ ਇਹਨਾਂ ਜ਼ਾਲਮਾਂ ਦੇ ਹਵਾਲੇ ਨਹੀਂ ਕਰ ਸਕਦੇ। ਅੱਗੋਂ ਜਿਵੇਂ natha khehra ਬੜਾ ਬਹਾਦਰ ਸੀ ਤੇ ਅੱਗੋਂ ਉਹਦਾ ਪੁੱਤਰ ਵੀ ਜਿਹੜਾ ਓਨਾ ਹੀ ਬਹਾਦਰ ਸੀ। ਉਹਨੇ ਕਿਹਾ, ਪਿਤਾ ਜੀ ਚਲੋ ਫਿਰ ਮੈਂ ਵੀ ਤੁਹਾਡੇ ਨਾਲ ਹਾਂ। ਉਸ ਵੇਲੇ ਨੱਥੇ ਦੇ ਘਰ ਵਿੱਚ ਉਹਦਾ ਭਾਣਜਾ ਆਇਆ ਸੀ। ਉਹ ਕਹਿਣ ਲੱਗਿਆ, ਮਾਮਾ ਚਿੰਤਾ ਨਾ ਕਰੀਂ, ਤੂੰ ਇਕੱਲਾ ਨਹੀਂ, ਇਸ ਜੰਗ ਦੇ ਵਿੱਚ ਮੈਂ ਵੀ ਤੇਰੇ ਨਾਲ ਹਾਂ। ਕਾਮਾ ਜਿਹੜਾ ਸੀ ਉਹ ਪੱਠੇ ਪਾ ਰਿਹਾ ਸੀ ਤੇ ਉਹਨੇ ਕਿਹਾ ਕਿ ਸਰਦਾਰਾ, ਸਦਾ ਤੇਰੇ ਘਰ ਦਾ ਲੂਣ ਖਾਧਾ ਏ, ਅੱਜ ਤੇਰੇ ਘਰ ਦੇ ਉੱਪਰ ਬਿਪਤਾ ਆਣ ਕੇ ਪਈ ਹੈ ਤੇ ਮੈਂ ਵੀ ਤੇਰੇ ਨਾਲ ਹਾਂ। ਨੱਥੇ ਖਹਿਰੇ ਨੇ ਉਸ ਵੇਲੇ ਦੇ ਨਾਲ ਆਪਣੇ ਭੱਥੇ ਦੇ ਵਿੱਚ ਤੀਰ ਪਾਏ, ਕਮਾਨ ਆਪਣੇ ਹੱਥ ਵਿੱਚ ਲਿਆ, ਨਾਲੇ ਆਪਣੀ ਕਿਰਪਾਨ ਲਈ। ਜਿਹੜੇ ਬਾਕੀ ਸਨ ਉਹਨਾਂ ਦੇ ਹੱਥ ਵਿੱਚ ਵੀ ਜਿਹੜਾ ਸ਼ਸਤਰ ਆਇਆ ਉਹਨਾਂ ਨੇ ਫੜਿਆ। ਨੱਥੇ ਖਹਿਰੇ ਨੇ ਰਾਏ ਸਿੰਘ ਨੂੰ ਆਪਣੇ ਮੋਢਿਆਂ ਦੇ ਉੱਪਰ ਜਿਹੜਾ ਬਿਠਾਇਆ ਤੇ ਉਹ ਮੀਰਾਂ ਕੋਟ ਤੋਂ ਕੰਬੋ ਪਿੰਡ ਵਾਲੇ ਪਾਸੇ ਨੂੰ ਦੌੜ ਪੈਂਦੇ ਆ। ਜਦੋਂ ਉਹ ਦੌੜ ਪੈਂਦੇ ਆ ਤਾਂ ਉਸ ਵੇਲੇ ਨੂਰਦੀਨ ਜਿਹੜਾ ਸੀ ਉਹ ਉਡੀਕ ਰਿਹਾ ਸੀ। ਉਹਨੂੰ ਕੁਝ ਸ਼ੱਕ ਹੋਇਆ ਵੀ ਇੰਨਾ ਸਮਾਂ ਲੱਗ ਗਿਆ, ਨੱਥਾ ਆਇਆ ਨਹੀਂ। ਤਾਂ ਉਸ ਵੇਲੇ ਜਦੋਂ ਉਹਨੇ ਪਤਾ ਕੀਤਾ ਤੇ ਪਤਾ ਲੱਗਾ ਕਿ ਨੱਥਾ ਖਹਿਰਾ ਜਿਹੜਾ ਉਹ ਰਾਏ ਸਿੰਘ ਨੂੰ ਲੈ ਕੇ ਦੌੜ ਗਿਆ। ਹੁਣ ਉਹ ਪੈਦਲ ਦੌੜ ਰਹੇ ਸੀ, ਮਗਰ ਨੂਰਦੀਨ ਦੀ ਫੌਜ ਘੋੜਿਆਂ ਦੇ ਉੱਪਰ ਵਾਹੋ ਦਾਹੀ ਕਰਦੀ ਆ ਰਹੀ ਸੀ। ਕਿੰਨਾ ਕੁ ਸਮਾਂ ਦੌੜਿਆ ਜਾ ਸਕਦਾ ਸੀ? ਮਗਰੋਂ ਤੀਰ ਚੱਲ ਰਹੇ ਸੀ, ਮਗਰੋਂ ਵਾਰ ਹੋ ਰਹੇ ਸੀ, ਮਗਰੋਂ ਗੋਲੀਆਂ ਚੱਲਦੀਆਂ ਪਈਆਂ ਸੀ। ਤੇ ਉਸ ਵੇਲੇ ਦੇ ਨਾਲ ਨੱਥੇ ਨੇ ਕਿਹਾ ਆਪਣੇ ਪੁੱਤਰ ਨੂੰ, ਪੁੱਤਰਾ ਤੂੰ ਰਾਏ ਸਿੰਘ ਨੂੰ ਲੈ ਕੇ ਨਿਕਲ ਜਾ ਤੇ ਮੈਂ ਜਿਹੜਾ ਇਸ ਫੌਜ ਦੇ ਨਾਲ ਮੁਕਾਬਲਾ ਕਰਾਂਗਾ। ਨੱਥੇ ਦੇ ਪੁੱਤਰ ਨੇ ਅੱਗੋਂ ਕਿਹਾ ਕਿ ਨਹੀਂ ਪਿਤਾ ਜੀ, ਤੁਹਾਨੂੰ ਕੱਲਿਆਂ ਨੂੰ ਛੱਡ ਕੇ ਮੈਂ ਕਿਤੇ ਨਹੀਂ ਜਾ ਸਕਦਾ। ਆਪਾਂ ਸ਼ਹੀਦ ਹੋਵਾਂਗੇ, ਇਕੱਠੇ ਹੋਵਾਂਗੇ, ਲੜਾਂਗੇ, ਇਕੱਠੇ ਲੜਾਂਗੇ। ਤੇ ਫਿਰ ਉਸ ਵੇਲੇ ਦੇ ਨਾਲ ਇੱਕ ਝਾੜੀ ਦੇ ਓਹਲੇ ਹੋ ਕੇ ਨੱਥਾ ਜਿਹੜਾ ਏ ਉਹ ਤੀਰ ਚਲਾਉਣੇ ਸ਼ੁਰੂ ਕਰ ਦਿੰਦਾ। natha khehra ਤੀਰ ਅੰਦਾਜ਼ੀ ਦਾ ਬਹੁਤ ਮਾਹਰ ਸੀ। ਜਿੰਨਾ ਸਮਾਂ ਉਹ ਤੀਰ ਚਲਾਈ ਗਿਆ, ਕੋਈ ਵੀ ਸਿਪਾਹੀ ਉਹਦੇ ਨੇੜੇ ਜਿਹੜਾ ਉਹ ਨਹੀਂ ਆ ਸਕਿਆ। ਆਪਣੇ ਤੀਰਾਂ ਦੇ ਨਾਲ ਉਹਨੇ ਕਈ ਸਿਪਾਹੀ ਜਿਹੜੇ ਸੀ ਉਹ ਵਿੰਨ ਕੇ ਰੱਖ ਦਿੱਤੇ। ਜਦੋਂ ਤੀਰ ਚਲਾਉਂਦਿਆਂ ਚਲਾਉਂਦਿਆਂ ਤੀਰ ਮੁੱਕ ਗਏ ਤੇ ਫਿਰ ਉਸ ਵੇਲੇ ਉਹਨੇ ਆਪਣੀ ਸ੍ਰੀ ਸਾਹਿਬ ਕੱਢ ਲਈ। ਜਿਹੜੇ ਬਾਕੀ ਉਹਦੇ ਨਾਲ ਸਾਥੀ ਸੀ, ਉਹਦਾ ਭਣੇਵਾਂ ਸੀ, ਉਹਦਾ ਪੁੱਤਰ ਸੀ ਤੇ ਉਹਦਾ ਕਾਮਾ ਸੀ, ਉਹ ਵੀ ਜਿਹੜੇ ਸੀ ਫੌਜ ਦੇ ਨਾਲ ਲੜ ਰਹੇ ਸੀ। ਲੜਦਿਆਂ ਲੜਦਿਆਂ ਬੜੀ ਬਹਾਦਰੀ ਦੇ ਨਾਲ ਨੱਥਾ ਖਹਿਰਾ ਜਿਹੜਾ ਵਾ ਉਹ ਸ਼ਹੀਦ ਹੋ ਜਾਂਦਾ ਹੈ। ਉਹਦਾ ਪੁੱਤਰ ਜਿਹੜਾ ਵਾ ਲੜਦਿਆਂ ਲੜਦਿਆਂ ਸ਼ਹੀਦ ਹੋ ਜਾਂਦਾ ਹੈ, ਲੇਕਿਨ ਉਹਦਾ ਜਿਹੜਾ ਭਣੇਵਾਂ ਸੀ ਉਹ ਕਿਸੇ ਤਰੀਕੇ ਦੇ ਨਾਲ ਜੰਗਲ ਦੇ ਵਿੱਚ ਨਿਕਲ ਜਾਂਦਾ ਤੇ ਉਹ ਬਚ ਜਾਂਦਾ ਹੈ ਤੇ ਕਾਮਾ ਜਿਹੜਾ ਸੀ ਉਹਦਾ ਉਹ ਵੀ ਸ਼ਹੀਦ ਹੋ ਜਾਂਦਾ ਹੈ। ਹੁਣ ਰਹਿ ਜਾਂਦਾ ਰਾਏ ਸਿੰਘ, ਸੱਤ ਕੁ ਸਾਲ ਦਾ ਬੱਚਾ। ਉਹ ਨੱਥੇ ਦੀ ਲੱਤ ਨੂੰ ਚੰਬੜਿਆ ਹੋਇਆ ਸੀ ਤੇ ਕਹਿ ਰਿਹਾ ਸੀ, ਤਾਇਆ ਜੀ ਮੈਨੂੰ ਬਚਾਓ, ਮੈਨੂੰ ਬਚਾਓ। ਉਹ ਜਿਹੜੀ ਆਈ ਹੋਈ ਫੌਜ ਸੀ ਉਹਨਾਂ ਨੇ, ਜ਼ਾਲਮਾਂ ਨੇ ਬੱਚੇ ਦੇ ਉੱਪਰ ਕੋਈ ਵੀ ਤਰਸ ਨਹੀਂ ਕੀਤਾ। ਰਾਏ ਸਿੰਘ ਦੇ ਉੱਪਰ ਤਿੰਨ ਵਾਰ ਕੀਤੇ ਗਏ। ਇੱਕ ਵਾਰ ਉਹਦੀ ਗਰਦਨ ਦੇ ਉੱਪਰ ਹੁੰਦਾ ਹੈ, ਲੇਕਿਨ ਸਾਹ ਰਗ ਬਚ ਜਾਂਦੀ ਹੈ। ਦੂਸਰਾ ਵਾਰ ਜਿਹੜਾ ਉਹਦੀ ਧੌਣ ਤੇ ਹੁੰਦਾ ਹੈ, ਤੀਸਰਾ ਵਾਰ ਉਹਦੇ ਮੋਢੇ ਦੇ ਉੱਪਰ ਹੁੰਦਾ ਹੈ। ਜਿਹਨੂੰ ਰੱਖਣ ਵਾਲਾ ਪ੍ਰਮਾਤਮਾ ਹੋਵੇ ਉਹਨੂੰ ਕੌਣ ਮਾਰ ਸਕਦਾ ਸੀ? ਰਾਏ ਸਿੰਘ ਜ਼ਖਮੀ ਹੋ ਕੇ ਥੱਲੇ ਡਿੱਗ ਪੈਂਦਾ ਹੈ, ਸਹਿਕਦਾ ਪਿਆ ਸੀ। ਫੌਜ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ ਸੀ। ਹੁਣ ਨੂਰਦੀਨ ਆਪਣੀ ਬਚੀ ਹੋਈ ਫੌਜ ਨੂੰ ਲੈ ਕੇ ਵਾਪਸ ਲਾਹੌਰ ਨੂੰ ਚਲਿਆ ਜਾਂਦਾ ਹੈ। ਇੰਨਾ ਚਿਰ ਨੂੰ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਤੋਂ ਇੱਕ ਇਸਤਰੀ ਆ ਰਹੀ ਸੀ ਤੇ ਉਹਨੇ ਦੇਖਿਆ ਵੀ ਕਾਫੀ ਸਾਰੀਆਂ ਲਾਸ਼ਾਂ ਜਿਹੜੀਆਂ ਉਹ ਰੁਲਦੀਆਂ ਪਈਆਂ ਤੇ ਇਹਨਾਂ ਲਾਸ਼ਾਂ ਦੇ ਵਿੱਚ ਇੱਕ ਬੱਚਾ ਵੀ ਹੈ ਜਿਹੜਾ ਸਹਿਕਦਾ ਪਿਆ ਹੈ। ਉਹਨੇ ਆਪਣੀ ਟੋਕਰੀ ਦੇ ਵਿੱਚ ਉਸ ਬੱਚੇ ਨੂੰ ਰੱਖਿਆ ਤੇ ਲੈ ਕੇ ਤੇ ਰਡਾਲੇ ਪਿੰਡ ਦੇ ਵਿੱਚ ਚਲੀ ਜਾਂਦੀ ਹੈ। ਇਹ ਰਾਮ ਤੀਰਥ ਦੇ ਨੇੜੇ ਸੀ। ਇੱਥੇ ਮਹਿਤਾਬ ਸਿੰਘ ਦੀ ਤਾਈ ਰਹਿੰਦੀ ਸੀ। ਉੱਥੇ ਫਿਰ ਰਾਏ ਸਿੰਘ ਜਿਹੜਾ ਸੀ ਉਹਦੇ ਜ਼ਖਮਾਂ ਦਾ ਇਲਾਜ ਕੀਤਾ ਗਿਆ, ਜ਼ਖਮ ਸੀਤੇ ਗਏ, ਦਵਾ ਦਾਰੂ ਦਾ ਪ੍ਰਬੰਧ ਕੀਤਾ ਗਿਆ ਔਰ ਰਾਏ ਸਿੰਘ ਜਿਹੜਾ ਵਾ ਫਿਰ ਬਚ ਜਾਂਦਾ ਹੈ। ਰਾਏ ਸਿੰਘ ਵੱਡਾ ਹੁੰਦਾ ਹੈ ਤੇ ਵੱਡਾ ਹੋ ਕੇ ਫਿਰ ਉਹ ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲੇ ਉਹਨਾਂ ਦੇ ਜਥੇ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ। ਫਿਰ ਰਾਏ ਸਿੰਘ ਦਾ ਵਿਆਹ ਵੀ ਜਿਹੜਾ ਹੈ ਸ਼ਾਮ ਸਿੰਘ ਨਾਰਲੇ ਵਾਲਿਆਂ ਦੀ ਜਿਹੜੀ ਬੇਟੀ ਸੀ ਉਹਦੇ ਨਾਲ ਹੁੰਦਾ ਹੈ।
ਫਿਰ ਰਾਏ ਸਿੰਘ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਜਿਹਦਾ ਨਾਂ ਰੱਖਿਆ ਜਾਂਦਾ ਹੈ ਰਤਨ ਸਿੰਘ। ਔਰ ਰਤਨ ਸਿੰਘ ਭੰਗੂ ਉਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖ ਕੇ ਪੰਥ ਦੀ ਝੋਲੀ ਵਿੱਚ ਪਾਇਆ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਵਿੱਚ ਤੇ ਸਿੱਖ ਰਾਜ ਤੋਂ ਪਹਿਲਾਂ ਵਿਚਕਾਰਲਾ ਜਿਹੜਾ ਸਫ਼ਰ ਹੈ ਉਹ ਸਾਰਾ ਇਤਿਹਾਸ ਸਾਨੂੰ ਮਿਲਦਾ ਹੈ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚੋਂ, ਉਹ ਰਤਨ ਸਿੰਘ ਭੰਗੂ ਹੁਣਾਂ ਨੇ ਲਿਖਿਆ ਹੈ। ਐਵੇਂ ਸੀ ਨੱਥੇ ਖਹਿਰੇ ਨੇ ਆਪਣੀ ਮਿੱਤਰਤਾ ਦੀ ਖਾਤਰ ਆਪਣੀ ਜਾਨ ਕੁਰਬਾਨ ਕਰ ਦਿੱਤੀ, ਲੇਕਿਨ ਆਪਣੇ ਦੋਸਤ ਦੇ ਨਾਲ, ਆਪਣੇ ਮਿੱਤਰ ਦੇ ਨਾਲ ਕੀਤੇ ਵਾਅਦੇ ਨੂੰ ਭੁਲਾਇਆ ਨਹੀਂ ਤੇ ਨਾ ਉਹਨੂੰ ਅੱਧ ਵਿੱਚ ਛੱਡਿਆ, ਨਾ ਧੋਖਾ ਦਿੱਤਾ, ਬਲਕਿ ਬਹਾਦਰੀ ਨਾਲ ਲੜਦਾ ਹੋਇਆ ਨੱਥਾ ਖਹਿਰਾ ਸ਼ਹਾਦਤ ਦਾ ਜਾਮ ਪੀ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।